ਸਵਾਦ ਸੀ ਕੌਫੀ?
ਹਾਂ ਹਾਂ, ਵਧੀਆ ਜੀ।
ਅੱਛਾ, ਹੁਣ ਚਲੋ ਫਿਰ।
ਕੀ ਆ, ਕਿੱਥੇ ਜਾਣਾ?
ਜਾਣਾ ਨਹੀਂ ਕਿਤੇ।
ਹਾਂ।
ਮਤਲਬ ਤੁਹਾਨੂੰ ਪਤਾ ਅੱਜ ਕਿਹੜਾ ਦਿਨ ਹੈਗਾ ਤੇ ਕਿਹੜੀ ਤਰੀਕ ਹੈ?
ਨਾ, ਕੀ ਹੋ ਗਿਆ ਵਾ, ਦੱਸ ਤੂੰ।
ਕੀ ਹੋ ਜਾਂਦਾ ਤੁਹਾਡੀ ਯਾਦਾਸ਼ਤ ਨੂੰ ਅੱਜਕੱਲ? ਸੈਲਰੀ ਮਿਲੀ ਹੋਣੀ ਤੁਹਾਨੂੰ, ਪੈਸੇ ਫੜਾਓ ਮੈਨੂੰ। ਪਤਾ ਕਿੰਨਾ ਕੁਝ ਕਰਨ ਵਾਲਾ ਵੈ।
ਯਾਰ ਜੋ ਸੈਲਰੀ ਨਾ ਐਤਕੀ ਮਿਲੀ ਨੀ ਗੀ।
ਹਾ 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 ਹਾ, ਮਜ਼ਾਕ ਸੀ, ਬਹੁਤ ਹੋ ਗਿਆ, ਪੈਸੇ ਦਿਓ।
ਉਹ ਮਜ਼ਾਕ ਨਹੀਂ ਕਰਦਾ ਮੈਂ, ਬਸ ਸਹੀ ਕਹਿੰਦਾ ਵਾ, ਮੈਂ ਐਤਕੀ ਸੈਲਰੀ ਮਿਲੀ ਨੀ ਗੀ।
ਉਹ ਤੁਹਾਡਾ ਦਿਮਾਗ ਖਰਾਬ ਹੈ? ਆ ਬੱਚਿਆਂ ਦੀ ਫੀਸ ਦੇਣੀ ਹੈ, ਪ੍ਰੈਸ ਵਾਲੇ ਨੂੰ ਪੈਸੇ ਦੇਣੇ ਨੇ, ਰਾਸ਼ਨ ਲੈ ਕੇ ਆਣਾ ਹੈ, ਬੱਚਿਆਂ ਦੀ ਸਕੂਲ ਦੀ ਫੀਸ ਹੈ, ਸਾਰਾ ਕੁਝ ਹੈਗਾ ਵੈ। ਉਹ ਗੱਡੀ ਨੂੰ ਜਿਹੜਾ ਫੁੱਲ ਕਰਵਾਉਂਦੇ ਆ ਨਾ ਟੈਂਕੀ, ਉਹਦੇ ਪੈਟਰੋਲ ਦਾ ਖਰਚਾ ਉਹਦੇ ਚੋਂ ਹੀ ਨਿਕਲਦਾ ਹੈਗਾ ਵੈ। ਆ ਬਿਜਲੀ ਦੇ ਬਿੱਲ ਦੇਣੇ ਜੇ, ਕਿੰਨੇ ਖਰਚੇ ਕਰਨ ਵਾਲੇ ਹੁੰਦੇ ਨੇ।
ਉਹ ਐਤਕੀ ਉਹ ਐਤਕੀ ਕੁਝ ਛੁੱਟੀਆਂ ਹੋ ਗਈਆਂ ਸੀ, ਉਹਦੇ ਕਰਕੇ ਪੈਸੇ ਨਹੀਂ ਮਿਲੇ।
ਛੁੱਟੀਆਂ? ਜਨਾਬ ਜੀ, ਜੇ ਯਾਦਾਸ਼ਤ ਤੁਹਾਡੀ ਕਮਜ਼ੋਰ ਰਹੀ ਤੇ ਮੈਂ ਯਾਦ ਕਰਾ ਦੇਵਾਂ, ਛੁੱਟੀਆਂ ਤੁਹਾਡੀਆਂ ਸਿਰਫ ਦੋ ਹੀ ਸੀ, ਜਿਸ ਦਿਨ ਬੁਖਾਰ ਹੋਇਆ ਸੀ ਤੇ ਇੱਕ ਦਿਨ ਤੁਸੀਂ ਮੇਰੇ ਨਾਲ ਗੁਰੂ ਘਰ ਸਾਹਿਬ ਗਏ ਸੀ, ਬਸ ਇਸ ਤੋਂ ਇਲਾਵਾ ਤੁਹਾਡੀਆਂ ਛੁੱਟੀਆਂ ਨਹੀਂ ਹੋਈਆਂ।
ਉਹ ਤੈਨੂੰ ਦੱਸਣ ਦਾ ਯਾਦ ਭੁੱਲ ਗਿਆ, ਮੇਰੀ ਛੁੱਟੀਆਂ ਚਾਰ ਤੇ ਪੰਜ ਹੋ ਗਈਆਂ ਵਾ, ਉਹਦੇ ਕਰਕੇ ਨਾ ਸੈਲਰੀ ਕਰ ਲਈ ਮੇਰੀ।
ਮਤਲਬ ਮੈਨੂੰ ਘਰੋਂ ਕਹਿ ਕੇ ਜਾਂਦੇ ਹੋ ਦਫ਼ਤਰ ਤੇ ਛੁੱਟੀ ਆ, ਕਿੱਥੇ ਗਏ ਸੀ?
ਉਹ ਯਾਰ ਦੋਸਤ ਦੀ ਬਰਥਡੇ ਪਾਰਟੀ, ਥੋੜਾ ਘੁੰਮਣਾ ਫਿਰਨਾ ਸੀ, ਉਹਦੇ ਕਰਕੇ ਹੋ ਗਿਆ ਵਾ।
ਹਾਏ ਮੈਂ ਮਰ ਜਾ, ਮਤਲਬ ਸਾਰੇ ਮਹੀਨੇ ਦੀ ਸੈਲਰੀ ਆਵਾ ਉਤ ਕਰਤੀ, ਇੱਧਰ ਉੱਧਰ ਰੋੜਤੀ, ਸ਼ਰਮ ਨਹੀਂ ਆਉਂਦੀ ਹੈ?
ਓਹੋ ਯਾਰ ਕੀ ਗੱਲ, ਮੈਂ ਵਰਤ ਨਹੀਂ ਸਕਦਾ ਯਾਰ? ਮੈਂ ਕਮਾਉਣਾ ਵੀ ਆ।
ਹੂੰ ਹੂੰ ਜੇ ਕਮਾਉਂਦੇ ਹੋ ਤੇ ਟੱਬਰ ਕਿੰਨੇ ਪਾਲਣਾ ਹੈ? ਮੇਰੇ ਖਰਚੇ, ਬੱਚਿਆਂ ਦੇ, ਮੰਮੀ ਦੀ ਦਵਾਈ ਦੇ, ਆਹ ਘਰ ਦੇ ਕਿੰਨੇ ਕਰਨੇ ਖਰਚੇ? ਬਹੁਤ ਸੋਹਣਾ ਕੰਮ ਕੀਤਾ ਜੇ, ਇਹ ਚੁੱਕ ਲਿਆ ਭਾਂਡੇ ਆਪੇ ਹੀ। ਤੇ ਮੇਰੀ ਗੱਲ ਸੁਣ ਲਓ, ਰਾਤ ਦੀ ਰੋਟੀ ਦਾ ਇੰਤਜ਼ਾਮ ਆਪੇ ਕਰ ਲੈਣਾ। ਸ਼ਰਮ ਜਿਹਾਈ ਲਾਈ ਹੋਈ ਹੈ, ਪੈਸੇ ਦੇਣ ਦਾ ਨੀ ਮੈਨੂੰ ਪਤਾ ਹੈਗਾ, ਗੱਲਾਂ ਆਉਂਦੀਆਂ ਤੁਹਾਨੂੰ ਕਰਨੀਆਂ, ਆਪਣੇ ਉੱਤੇ ਮੈਂ ਖਰਚ ਲੈਣੇ ਤੇ ਮੈਂ ਕਿੱਥੇ ਜਾਵਾਂ? ਲੋਕਾਂ ਦੇ ਘਰ ਜਾ ਕੇ ਮੰਗਾ?
ਉਹ ਯਾਰ ਅੰਜੂ, ਅੱਜ ਵਰਤੇ ਗਏ ਯਾਰ, ਕੀ ਹੋ ਗਿਆ ਦੱਸ, ਤੂੰ ਤਾਂ ਗੁੱਸਾ ਹੀ ਕਰ ਗਈ ਆ। ਉਹ ਥੋੜਾ ਚਿਰ ਰੁਕ, ਮੈਂ ਲੈ ਆਵਾਂਗਾ ਕਿਤੇ ਨਾ ਕਿਤੇ। ਕਿਉਂ? ਉਹ ਯਾਰ ਗੱਲ ਤਾਂ ਸੁਣ ਲੈ ਯਾਰ। ਵਾਹ ਮੇਰਾ ਰੱਬਾ, ਉਹ ਬੰਦਾ ਮਹੀਨਾ ਤੀਹ ਦਿਨ ਕੰਮ ਕਰਦਾ, ਦੱਸ ਤੇ ਆਪਣੇ ਤੇ ਵਰਤ ਵੀ ਨਹੀਂ ਸਕਦਾ ਕੀ ਯਾਰ। ਅੰਜੂ, ਹਲਾ ਸੈਲਰੀ ਪੂਰੀ ਹੋ, ਥੋੜੇ ਵੱਧ ਆ, ਬੋਨਸ ਵੀ ਨਾਲ ਹੀ ਮਿਲਿਆ ਵਾ।
ਪੈਸੇ ਫਿਰ ਉਹ ਤੇ ਇਹਨਾਂ ਵੀ ਆ ਕੇ ਮੇਰੇ ਨਾਲ ਕੀਤਾ ਜੇ, ਜਦ ਪੈਸੇ ਕੋਲ ਹੈਗੇ ਸੀ। ਐਵੇਂ ਨਜਾਇਜ਼ ਹੀ ਲੜਾਈ ਲੈ ਲੈਂਦੇ ਮੇਰੇ ਨਾਲ ਤੁਸੀਂ ਵੀ।
ਕੁਝ ਨਹੀਂ, ਮੈਂ ਵੇਖਦਾ ਪਿਆ ਹਾਂ ਕਿ ਬੰਦੇ ਦੀ ਵੈਲਿਊ ਨਹੀਂ, ਵੈਲਿਊ ਤਾਂ ਸਿਰਫ ਪੈਸੇ ਦੀ ਆ। ਇਹੀ ਇੱਜ਼ਤ ਕਰਾਉਂਦਾ ਤੇ ਇਹੀ ਆਪਣੀ ਗਾਂਹ ਜ਼ਿੰਦਗੀ ਵਧਾਉਂਦਾ। ਬੰਦੇ ਦਾ ਕੁਝ ਵੀ ਨਹੀਂਗਾ। ਬੰਦਾ ਸਾਰਾ ਸਾਲ ਸਾਰਾ ਸਾਲ ਕੰਮ ਕਰੇ ਤੇ ਉਹਦੀ ਵੈਲਿਊ ਕੋਈ ਨਹੀਂ ਗੀ। ਨਾ ਤੁਸੀਂ ਕਮਾ ਲੈਂਦੀਆਂ ਜੇ, ਉਹਦਾ ਹੱਕ ਜਦੋਂ ਆਉਂਦੀ ਆ, ਮੇਰੇ ਪੈਸੇ ਆ, ਮੇਰੇ ਕਮਾਏ ਹੋਏ ਆ, ਮੈਂ ਜਿੱਥੇ ਮਰਜ਼ੀ ਵਰਤਾਂ। ਕੀ ਗੱਲ, ਸਾਡਾ ਹੱਕ ਨਹੀਂ ਬਣਦਾ ਕਿ ਆਪਾਂ ਵੀ ਕਿਤੇ ਵਰਤ ਲਈਏ?
ਨਹੀਂ ਨਹੀਂ, ਏਦਾਂ ਦੀ ਕੋਈ ਗੱਲ ਨਹੀਂ ਸੀ। ਮੈਂ ਤਾਂ ਬਸ ਵੈਸੇ ਹੀ ਕਰ ਰਹੀ, ਮੈਨੂੰ ਪਤਾ ਸੀ ਤੁਸੀਂ ਮਜ਼ਾਕ ਕਰਦੇ ਪਏ ਸੀ ਮੇਰੇ ਨਾਲ, ਮਜ਼ਾਕ ਕਰਦੇ ਪਏ ਸੀ ਨਾ ਉਦੋਂ, ਮੈਨੂੰ ਸਾਰਾ ਪਤਾ ਸੀ। ਮੈਂ ਵੀ ਥੋੜਾ ਮਜ਼ਾਕ ਕਰ ਲਿਆ।
ਮਜ਼ਾਕ ਨਹੀਂ। ਮਜ਼ਾਕ ਨਹੀਂ, ਮੈਂ ਤਾਂ ਸਿਰਫ ਤੇਰਾ ਚਿਹਰਾ ਵੇਖਣ ਡਿਆ ਹਾਂ ਕਿ ਮੇਰੀ ਵੈਲਿਊ ਕਿੰਨੀ ਕੁ ਪੈਂਦੀ ਪੈਸੇ ਤੋਂ ਬਗੈਰ। ਅੱਜ ਵੈਲਿਊ ਪਾ ਕੇ ਵਿਖਾਤੀ ਉਹ ਤੇ ਪੈਸਾ ਹੀ ਤੁਹਾਡੇ ਵਾਸਤੇ, ਬੰਦਾ ਕੁਝ ਨਹੀਂ ਗਾ। ਚੱਲ ਸਾਂਭ ਲੈ ਆਪਣੇ ਪੈਸੇ, ਹੁਣ ਆ ਗਈ ਸੈਲਰੀ, ਦੇ ਲੈ ਜਿਹਨੂੰ ਦੇਣੇ ਆ ਤੇ ਖਰਚ ਲਈ ਜਿੱਥੇ ਖਰਚਣੇ ਆ।
ਜੀ ਅੱਛਾ, ਕੋਈ ਗੱਲ ਨਹੀਂ ਹੈ। ਕਿਉਂ, ਕੀ ਗੱਲ ਹੈ? ਲਾਟਰੀ ਲੱਗਣ ਦਾ ਹੱਕ ਸਿਰਫ ਰੱਬ ਨੇ ਤੈਨੂੰ ਦਿੱਤਾ ਹੋਇਆ ਵੈ, ਮੇਰੀ ਨਹੀਂ ਲੱਗ ਸਕਦੀ? ਪਤਾ ਕੀ ਹੈ, ਤੇਰੇ ਭਾਜੀ ਨੂੰ ਬੋਨਸ ਮਿਲਿਆ ਸੀ। ਹਾਂ, ਬਸ ਬਸ, ਹੋਰ ਕੀ, ਲਵਾਂਗੀ ਲਵਾਂਗੀ, ਸੂਟ ਲਵਾਂਗੀ, ਵਧੀਆ ਵਾਲੇ ਲਵਾਂਗੀ ਪਰ ਮੈਂ। ਹਾਂ ਚੱਲ ਠੀਕ ਹੈ, ਐਤਕੀ ਮੇਰੇ ਵੱਲੋਂ ਪਾਰਟੀ। ਗਿਫਟ ਆਮ ਯਾਰ ਪਾਰਟੀ ਜਦ ਮੈਂ ਦੇ ਦੇਣੀ ਤੇ ਗਿਫਟ ਸਪੈਸ਼ਲ ਥੋੜੀ ਦੇਣਾ ਹੈਗਾ ਵੇ। ਠੀਕ ਹੈ ਠੀਕ ਹੈ, ਕੋਈ ਗੱਲ ਨਹੀਂ, ਗੱਲਾਂ ਤਾਂ ਤੈਨੂੰ ਬਹੁਤ ਆਉਂਦੀਆਂ ਹੈਗੀਆਂ ਨੇ। ਐਦਾਂ ਹੀ ਹੈ ਫਿਰ, ਜਦੋਂ ਬੰਦਾ ਚਾਰ ਪੈਸੇ ਚਾ- ਕਮਾਵੇ ਨਾ ਚੰਗੀ ਤਰ੍ਹਾਂ, ਜਨਾਨੀ ਨੂੰ ਗੱਲਾਂ ਆਪੇ ਆ ਜਾਂਦੀਆਂ ਨੇ। ਕੋਈ ਨਹੀਂ ਕੋਈ ਨਹੀਂ।
ਇਹ ਕਿੱਦਾਂ ਜਾੜਾ ਪਾਉਣ ਦੀ ਪੈਸੇ ਨੂੰ, ਕਿੱਦਾਂ ਹੱਸ ਹੱਸ ਕੇ ਗੱਲਾਂ ਕਰਨ ਦੀ ਆ। ਇਹ ਕਿਤੇ ਮੈਂ ਖਰਚਾ ਕਰ ਲੈਂਦਾ ਨਾ ਯਾਰ ਦੋਸਤਾਂ ਦੇ ਵਿੱਚ, ਫਿਰ ਵੇਖਣਾ ਸੀ ਕਿੱਦਾਂ ਕਲੇਸ਼ ਪਾਉਂਦੀ ਹੈ। ਪੈਸਾ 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 ਬਸ ਰਹਿ ਗਿਆ ਕੋ।
ਪਾਣੀ ਪੀ ਲਓ ਜੀ।
ਉਹ ਪੀ ਲੈਣਾ ਪਾਣੀ ਵੀ।
ਓਹੋ, ਕੀ ਗੱਲ ਹੋ ਗਈ ਜੇ? ਕੋਸਾ ਵੀ ਨਾ ਕੋਸਾ ਕਰ ਦਵਾਂ ਜੇ?
ਕਿੰਨਾ ਲੱਗੀ ਆ ਫੋਨ ਤੇ?
ਉਹ ਉਹ ਰਜਨੀ ਭਾਬੀ ਗਏ ਸੀ, ਆ ਜਿਹੜੇ ਮਗਰ ਗਲੀ 'ਚ ਰਹਿੰਦੇ ਨੇ, ਬੁਟੀਕ ਵਾਲਿਆਂ ਦੇ ਨਾਲ ਦਾ ਘਰ, ਉਹਨਾਂ ਦਾ ਫੋਨ ਸੀ। ਤੁਹਾਨੂੰ ਪਤਾ ਹੈ, ਇੰਨੇ ਸੋਹਣੇ ਸੂਟ ਆਏ, ਮੈਨੂੰ WhatsApp ਤੇ ਫੋਟੋਆਂ ਪਾਈਆਂ, ਮੈਂ ਕਹਿੰਦੀ ਭੁੱਖ ਲੈਂਦੀ ਜੇ ਵੇਖ ਕੇ। ਮੈਂ ਤਾਂ ਉਹਨਾਂ ਨੂੰ ਕਹਿਤਾ ਤਿੰਨ ਸੂਟ ਮੇਰੇ ਰੱਖ ਲਾ, ਪੱਕੇ ਨੇ, ਕਿਉਂਕਿ ਅੱਗੋਂ ਫੰਕਸ਼ਨ ਵੀ ਆ ਰਿਹਾ ਤੇ ਮੇਰੀ ਸਹੇਲੀ ਦਾ ਬਰਥਡੇ ਵੀ ਹੈ, ਤੇ ਪਾਰਟੀ ਮੈਂ ਕਿਹਾ ਮੈਂ ਦਵਾਂਗੀ। ਤੁਸੀਂ ਇਹ ਪੀਓ, ਮੈਂ ਚਾਹ ਬਣਾ ਕੇ ਲਿਆਨੀ ਆ।
ਬੱਲੇ ਤੇਰੇ, ਪਾਰਟੀਆਂ ਦੇਣੀ ਆ, ਤੈਨੂੰ ਸੂਟ ਮੇਰੇ ਰੱਖ ਲਿਓ ਨਾ। ਪਰਸੋਂ ਕੀ ਆ ਪਤਾ ਭੁੱਲ ਗਿਆ ਇਹਨੂੰ। ਮੈਂ ਬਸ ਝੂਠ ਹੀ ਬੋਲਤਾ ਸੀ ਕਿ ਪੈਸੇ ਨਹੀਂ ਮਿਲੇ, ਤੇ ਕਿੱਦਾਂ ਕਲੇਸ਼ ਪਾਇਆ ਸੀ ਇਹਨੇ। ਹੁਣ ਵੇ ਪਾਰਟੀਆਂ ਹੁੰਦੀਆਂ। ਬੇਬੇ ਕਹਿੰਦੀ ਹੁੰਦੀ ਆ ਕਿ ਕਿਸੇ ਰਿਸ਼ਤੇ ਦਾ ਕੰਮ ਨਹੀਂ ਹੋਣਾ, ਸਿਰਫ ਪੈਸਾ ਹੀ ਕੰਮ ਆਉਣਾ। ਉਹੀ ਤੇਰਾ ਰੱਬ, ਉਹੀ ਤੇਰਾ ਰਿਸ਼ਤੇਦਾਰ। ਅੱਜ ਵੇਖ ਵੀ ਲਿੱਤਾ।
ਜੀ ਤੁਸੀਂ ਨਾ ਦੋ ਮਿੰਟ ਬੈਠੋ, ਮੈਂ ਤੁਹਾਨੂੰ ਗਰਮ ਗਰਮ ਫੁਲਕਾ ਲਾ ਕੇ ਦੇਣੀ ਆ।
ਔਰ ਰੋਟੀ ਪਾਣੀ ਰਹਿਣ ਦੇ, ਹਾਲੇ ਸਬਜ਼ੀ ਸੁਬਜ਼ੀ ਤਿਆਰ ਕਰਨ ਦੀ ਨਾ ਛੱਡ ਦੇ।
ਕਿਉਂ ਜੀ?
ਉਹ ਮੈਂ ਰੋਟੀ ਪਾਣੀ ਖਾ ਕੇ ਆਇਆ ਵਾਂ, ਯਾਰ ਦੋਸਤਾਂ ਨਾਲ ਬੈਠਾ ਹਾਂ। ਖਰਚਾ ਨਹੀਂ ਮੈਂ ਕੋਈ ਕੀਤਾ, ਅਗਲਿਆਂ ਨੇ ਕੀਤਾ ਵਾ। ਤੂੰ ਨਾ ਜਾ ਆਪਣੇ ਸੂਟ ਸਾਟ ਵੇਖ ਲਾ ਜਿਹੜੇ ਸੋਨੇ ਦਿੱਤੇ ਸੀ, ਕਿਤੇ ਕੱਟ ਵਰ ਵੱਖਰਾ ਹੋ ਗਿਆ ਨਾ ਫਿਰ ਵਹਿੰਦੀ ਫਿਰੇਗੀ।
ਇਹਨਾਂ ਨੂੰ ਕੀ ਹੋ ਗਿਆ? ਮੈਂ ਤਾਂ ਸਗੋਂ ਗਰਮ ਗਰਮ ਫੁਲਕਾ ਲਾ ਕੇ ਦੇਣ ਲੱਗੀ ਸਾਂ, ਇਹਨਾਂ ਦੀ ਪਸੰਦ ਦੀ ਦਾਲ ਬਣਾਉਣ ਲੱਗੀ ਸਾਂ, ਦਾਲ ਮੱਖਣੀ। ਮੈਂ ਕਿਹਾ ਰਾਤੀ ਬਣਾ ਕੇ ਦਵਾਂਗੀ, ਖੁਸ਼ ਹੋ ਕੇ ਖਾਂਦੇ ਨੇ, ਨਾਲ ਚਾਵਲ ਬਣਾਵਾਂਗੀ। ਮੂੰਹ ਫੁਲਾ ਕੇ ਚਲ ਗਏ ਨੇ। ਕੋਈ ਹਾਲ ਨਹੀਂ ਵੈਸੇ ਇਹਨਾਂ ਦਾ, ਪਤਾ ਨਹੀਂ ਕਿਹਦੇ ਨਾਲ ਲੜ ਕੇ ਆਏ ਨੇ ਤੇ ਗੁੱਸਾ ਮੇਰੇ ਨਾਲ ਕੱਢਣ ਦੇ ਨੇ। ਬੰਦਾ ਪੁੱਛੇ ਮੈਂ ਤੁਹਾਨੂੰ ਕੁਝ ਕਿਹਾ ਵਾ? ਇੱਕ ਤੁਹਾਡੀ ਪਸੰਦ ਦੀਆਂ ਰੋਟੀਆਂ ਸਬਜ਼ੀਆਂ ਬਣਾਉਣੀ ਆ, ਉਹ ਤਾਂ ਮੈਨੂੰ ਨਖਰੇ ਕਰ ਕਰ ਵਿਖਾਉਂਦੇ ਨੇ। ਨਹੀਂ ਤੇ ਨਾ ਸੀ ਮੈਂ ਬੁਟੀਕ ਹੋ ਕੇ ਆਨੀ ਆ।
ਮੈਂ ਨਹੀਂ ਆਣਾ ਹੈਗਾ। ਉਹ ਵੈਸੇ ਯਾਰ ਮੇਰੀ ਤਬੀਅਤ ਨਹੀਂ ਠੀਕ ਹੈਗੀ, ਉਹ ਫੇਰ ਚੱਲ ਪਾਂਗੇ ਕਿਸੇ ਦਿਨ ਆਪਾਂ, ਟੈਨਸ਼ਨ ਨਾਲ ਫਿਰ ਸਹੀ।
ਹੋਰ ਕਰਨ?
ਬਸ ਵਧੀਆ ਭਾਬੀ।
ਅੰਜੂ ਕਿੱਥੇ ਆ?
ਉੱਥੇ ਹੀ ਹੋਣੀ ਆ।
ਕਿਤੇ ਗਈ ਆ?
ਪਤਾ ਨਹੀਂ ਭਾਬੀ ਮੈਨੂੰ।
ਤੇ ਕੀ ਗੱਲ ਆ, ਬੜਾ ਉਦਾਸ ਜਿਹਾ ਬੈਠਾ ਹੈ?
ਉਦਾਸ ਦੀ ਗੱਲ ਨਹੀਂ ਆ ਭਾਬੀ। ਉਹ ਭਾਬੀ ਮੇਰੇ ਮਨ 'ਚ ਨਾ ਗੱਲ ਹੈਗੀ ਆ, ਮੈਂ ਸੋਚਦਾ ਕਿੰਨਾ ਕਰਾਂ, ਪਰ ਤੂੰ ਤੇ ਮੇਰੀ ਆਪਣੀ ਭਾਬੀ ਆ, ਠੀਕ ਹੈ, ਤੇਰੇ ਨਾਲ ਗੱਲ ਕਰ ਸਕਦਾ ਵਾਂ।
ਹਾਂ ਕਰਨ, ਦੱਸ ਕੀ ਗੱਲ ਆ?
ਭਾਬੀ ਕੁਛ ਨਹੀਂ ਆ, ਥੋੜੇ ਚਿਰ ਪਹਿਲਾਂ ਦੀ ਗੱਲ, ਮੈਂ ਯਾਰ ਦੋਸਤਾਂ ਨਾਲ ਬੈਠਾ ਹਾਂ ਤੇ ਹਰ ਕਿਸੇ ਨੂੰ ਆਪਣੇ ਇੱਕ ਦੂਜੇ ਦੇ ਘਰ ਦਾ ਪਤਾ ਵਾ, ਫਿਰ ਖੁੱਲੇ ਆ।
ਆਹੋ।
ਤੇ ਮੈਂ ਖਰਚਾ ਕਰਨ ਲੱਗਾ, ਅਗਲਿਆਂ ਨੇ ਰੋਕਤਾ, ਟੀਚਰ ਬਾਈ ਕਰਦੇ ਸੀ ਕਿ ਨਾ ਨਾ ਤੂੰ ਖਰਚਾ ਨਾ ਕਰੀ, ਭਾਬੀ ਬਾਅਦ ਚ ਗੁੱਸਾ ਕਰੂਗੀ, ਕਲੇਸ਼ ਪਾਊਗੀ ਘਰ। ਤੇ ਮੈਂ ਤਾਂ ਉਹਨਾਂ ਨੂੰ ਕਹਿ ਤਾ ਕਿ ਉਹਨੂੰ ਮੇਰੇ ਨਾਲ ਪਿਆਰ ਆ, ਪੈਸੇ ਨਾਲ ਨਹੀਂ, ਮੇਰੀ ਘਰ ਦੀ ਏਦਾਂ ਤਾਂ ਨਹੀਂ ਹੈਗੀ। ਪਰ ਫਿਰ ਮੈਂ ਸੋਚਿਆ ਕਿ ਪਰਖੀਏ ਤੇ ਸਹੀ ਕਿ ਉਹ ਕਿੱਦਾਂ ਦੀ ਹੈ। ਮੈਂ ਘਰ ਆਉਣ ਲੱਗੇ ਉਹਨੂੰ ਕਹਿ ਤਾ ਕਿ ਮੈਨੂੰ ਤਨਖਾਹ ਨਹੀਂ ਮਿਲੀ, ਤੇ ਭਾਬੀ ਉਹਨੇ ਮੇਰੇ ਨਾਲ ਉਹ ਕਲੇਸ਼ ਕੀਤਾ ਨਾ, ਦਿਲ ਤੋੜ ਕੇ ਰੱਖਤਾ ਮੇਰਾ, ਇੰਨਾ ਕਲੇਸ਼ ਪੁੱਛ ਕੁਛ ਨਾ।
ਇਹੋ ਜਿਹਾ ਕੀ ਕੀਤਾ ਅੰਜੂ ਨੇ?
ਉਹ ਭਾਬੀ ਇਹਨੇ ਜਲੂਸ ਕੱਢ ਕੇ ਰੱਖਤਾ ਮੇਰਾ ਘਰੇ ਹੀ। ਮੈਂ ਤਾਂ ਇੱਕ ਗੱਲ ਜਾਣਦਾ ਵਾਂ, ਜੇ ਕੱਲ ਨੂੰ ਮੈਂ ਕਮਾਉਣ ਜੋਗਾ ਨਾ ਨਾ ਰਿਹਾ, ਜਾਂ ਰੱਬ ਨਾ ਕਰੇ ਕੋਈ ਊਚ ਨੀਚ ਹੋ ਗਈ, ਤੇ ਇਹ ਜਨਾਨੀ ਨੇ ਮੇਰਾ ਜਲੂਸ ਕੱਢ ਦੇਣਾ ਵਾ, ਦੋ ਰੋਟੀਆਂ ਨਹੀਂ ਦੇਊਗੀ ਖਾਣ ਨੂੰ ਮੈਨੂੰ।
ਨਹੀਂ ਨਹੀਂ ਕਰਨ, ਏਦਾਂ ਨਹੀਂ ਹੋ ਸਕਦਾ, ਲੱਗਦਾ ਤਾਂ ਨਹੀਂ ਅੰਜੂ ਏਦਾਂ ਕਰੂਗੀ।
ਉਹ ਭਾਬੀ ਏਦਾਂ ਹੀ ਆ, ਤੈਨੂੰ ਤੈਨੂੰ ਨਹੀਂ ਪਤਾ ਕੀ ਕੁਛ ਹੋਇਆ ਤੇਰੇ ਘਰ 'ਚ।
ਵੈਸੇ ਨਾ ਕਰਨ, ਗੱਲ ਤਾਂ ਮੈਂ ਵੀ ਤੇਰੇ ਨਾਲ ਕਰਨੀ ਸੀ, ਪਰ ਨਾ ਮੈਂ ਚੁੱਪ ਕਰ ਜੰਨੀ ਹਾਂ ਵੇਖ ਕੇ। ਤੇਰੇ ਸਾਹਮਣੇ ਵੇਂਦੀ ਤੇ ਮੈਂ ਰਹਿਨੀ ਜਾਂਦੀ ਆਉਂਦੀ ਨੂੰ। ਤੂੰ ਸਾਡੇ ਵੱਲ ਹੀ ਵੇਖ ਲਾ, ਸਾਡੀ ਪਹਿਰਾਵਾ ਜਿਹੜਾ ਵਾ ਵੇਖ ਲਾ, ਸਾਦਾ ਵਾ। ਉਹ ਜਿਹੜੇ ਘਰ ਵੀ ਕੱਪੜੇ ਪਾਉਂਦੀ ਨਾ, ਅਸੀਂ ਤੇ ਫੰਕਸ਼ਨਾਂ ਤੇ ਵੀ ਸੋਚ ਸੋਚ ਕੇ ਪਾਉਂਦੇ ਆ। ਪਰ ਨਾ ਉਹਦਾ ਤੂੰ ਖਰਚਾ ਬਹੁਤ ਵਧਾਇਆ। ਮੈਂ ਤੈਨੂੰ ਅੱਗੇ ਵੀ ਕਹਿਣਾ ਸੀ ਕਿ ਉਹਨੂੰ ਥੋੜਾ ਹਿਸਾਬ ਨਾਲ ਰੱਖ, ਅੱਜ ਦਾ ਜੋੜਿਆ ਕੱਲ ਨੂੰ ਤੇਰੇ ਬੱਚਿਆਂ ਦੇ ਕੰਮ ਆਊਗਾ। ਸੁੱਖ ਨਾਲ ਦੋ ਬੱਚੇ ਆ, ਧੀ ਤੇਰੀ ਜਵਾਨ ਹੋਣ ਡਈ ਆ।
ਗੱਲ ਤੇ ਤੂੰ ਖਰੀ ਖੋਟੀ ਕੀਤੀ ਆ, ਜੋ ਵੀ ਕਹਿੰਦੀ ਆ ਸਹੀ ਆ, ਪਰ ਸਭ ਕੁਝ ਤੇ ਉਹਦੇ ਹੱਥ 'ਚ ਹੈਗਾ ਵਾ। ਕੀ ਕਰਾਂ ਮੈਂ ਹੁਣ? ਅਭੀ ਉਦੋਂ ਪੈਸੇ ਨਹੀਂ ਨਾ ਦਿੱਤੇ ਤੇ ਮੈਂ ਜਲੂਸ ਕੱਢਿਆ ਸੀ, ਤੇ ਜਦੋਂ ਪੈ- ਪੈਸੇ ਦੇਤੇ ਆ, ਉਦੋਂ ਦੀ ਮੇਰੇ ਅੱਗੇ ਪਿੱਛੇ ਅੱਗੇ ਪਿੱਛੇ ਘੁੰਮਦੀ ਫਿਰਦੀ। ਆਂਦਿਆਂ ਨੂੰ ਰੋਟੀ ਪਾਣੀ ਸਭ ਕੁਝ ਮਿਲਦਾ। ਪਰਸੋਂ ਪਤਾ ਲੱਗਾ ਹੀ ਆ ਜਨਾਨੀ ਨੂੰ ਮੇਰੇ ਨਾਲ ਪਿਆਰ ਦੀਗਾ, ਸਿਰਫ ਪੈਸੇ ਨਾਲ ਪਿਆਰ ਹੀ। ਉਹ ਮੈਂ ਤਾਂ ਭੁਲੇਖੇ ਚ ਰਿਹਾ ਇਹ ਕਿਤੇ ਮੈਨੂੰ ਪਿਆਰ ਕਰਦੀ ਆ। ਸਿਰਫ ਪੈਸਾ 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 ਹੀ ਰਹਿ ਗਿਆ ਇਹਦੀ ਜ਼ਿੰਦਗੀ 'ਚ।
ਵੇਖ ਕਰਨ, ਵੈਸੇ ਨਾ ਮੇਰਾ ਕਹਿਣ ਦਾ ਫਰਜ਼ ਤੇ ਨਹੀਂ ਬਣਦਾ, ਫਿਰ ਵੀ ਮੈਂ ਜਠਾਣੀ ਆ ਉਹਦੀ, ਹੈਗੇ ਤੇ ਅਸੀਂ ਵੱਖੋ ਵੱਖ ਹੀ ਆ, ਘਰ ਜ਼ਰੂਰ ਸਾਡਾ ਇਕੱਠਾ ਵਾ। ਜੇ ਮੈਂ ਉਹਨੂੰ ਕੋਈ ਗੱਲ ਕਹੂੰਗੀ ਨਾ, ਉਹਨੇ ਕਹਿਣਾ ਵਾ ਭਾਬੀ ਮੈਨੂੰ ਵੇਖ ਕੇ ਸੜਦੀ ਹੈ। ਤੇਰੇ ਸਾਹਮਣੇ ਕੋਈ ਗੱਲ ਪੁੱਛਣ, ਜਵਾਬ ਤੇ ਸਿੱਧੇ ਮੂੰਹ ਦਿੰਦੀ ਨਹੀਂ ਹੈ। ਫਿਰ ਵੀ ਚੱਲ ਜਿਹੜੀਆਂ ਤੂੰ ਗੱਲਾਂ ਦੱਸਣ ਡਿਆ ਨਾ, ਮੈਂ ਇੱਕ ਵਾਰੀ ਅੰਜੂ ਨਾਲ ਬਹਿ ਕੇ ਗੱਲ ਜ਼ਰੂਰ ਕਰੂੰਗੀ। ਜੇ ਤੇ ਸਮਝ ਗਈ ਤੇ ਘਰ ਉਹਦਾ ਹੀ ਬੰਨਾ, ਨਾ ਸਮਝੂਗੀ ਤੇ ਫਿਰ ਅਸੀਂ ਕੀ ਕਰ ਸਕਦੇ ਆ?
ਮੱਤ ਦੇ ਮਾੜੀ ਮੋਟੀ, ਸ਼ਾਇਦ ਇਹਨੂੰ ਅਕਲ ਆ ਜੇ।
ਚੱਲ ਕੋਈ ਨਹੀਂ ਕਰਨਾ, ਆਉਂਦੀ ਤੇ ਮੈਂ ਕਰ ਲੈਨੀ ਗੱਲ।
ਚੰਗਾ ਭਾਬੀ, ਮੈਂ ਚੱਲਦਾ ਵਾਂ ਤੇ ਬੂਹਾ ਢੋਦੀ ਜਾਣ ਲੱਗੇ।
ਨਹੀਂ, ਮੈਂ ਬਹਿ ਕੇ ਕੀ ਕਰਨਾ ਵਾ, ਜਦੋਂ ਆਊਗੀ ਮੈਂ ਆ ਜਾਊਂਗੀ।